ਸੰਗਤ ਜੀ, ਕਹਿੰਦੇ ਨੇ, ਸਿਰ ਜਿਨ੍ਹਾਂ ਦੇ ਬਹੁਤਾ ਜਨੂੰਨ ਚੜ੍ਹਿਆ, ਜੰਗ ਜੰਗ ਉਹ ਪਏ ਕੁਰਲਾਂਵਦੇ ਨੇ। ਗੱਲ ਹੁੰਦੀ ਨੀ ਜਿੱਡੀ ਬਣਾ ਦਿੰਦੇ, ਖਬਰਾਂ ਵਾਲੇ ਵੀ ਅੱਗ ਲਾਂਵਦੇ ਨੇ। ਮਰਦੇ ਤੇਰੇ ਮੇਰੇ ਜਿਹੇ ਆਮ ਬੰਦੇ ਤੇ ਲੀਡਰ ਕਦੋਂ ਇਹ ਬਾਰਡਰਾਂ ਤੇ ਜਾਂਵਦੇ ਨੇ। ਰਹੇ ਸੁੱਖ ਮਾਲਕਾ ਜਹਾਨ ਉੱਤੇ ਤੇ ਬੱਦਲ ਕਹਿਰ ਦੇ ਚੜ੍ਹ ਚੜ੍ਹ ਆਂਵਦੇ ਨੇ। ਓਏ ਬੱਦਲ ਕਹਿਰ ਦੇ ਚੜ੍ਹ ਚੜ੍ਹ ਆਂਵਦੇ ਨੇ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਰੇ ਰਲ ਮਿਲ ਕੇ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ, ਜੋ ਕਿ ਗੁਰਬਾਣੀ ਦੇ ਵਿੱਚ ਵੀ ਦਰਜ ਹੈ ਕਿ ਰੱਖ ਲੈ ਜਗਤ ਜਲੰਦਾ ਰੱਖ ਲੈ। ਨਿੱਤ ਇਹ ਸਿੱਖ ਦੀ ਅਰਦਾਸ ਹੈ, ਭਾਵੇਂ ਜਿਹੜੇ ਮਰਜ਼ੀ ਦੁਨੀਆ ਦੇ ਕੋਨੇ 'ਚ ਉਹ ਬੈਠਾ ਹੈ, ਦੋ ਵੇਲੇ ਉਹਨੇ ਖੜ੍ਹ ਕੇ ਅਰਦਾਸ ਕਰਨੀ ਹੈ ਸਾਧ ਸੰਗਤ ਜੀ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੈ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਮੰਗਦਾ ਜੀ ਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਦਾ। ਤੇ ਯਕੀਨ ਜਾਣਿਓ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਪਰਦੇ ਕੱਜਣੇ ਸਿਖਾਏ ਨੇ, ਦੰਗੇ ਕਰਨੇ ਨਹੀਂ। ਮਹਾਰਾਜ ਨੇ ਸਾਨੂੰ ਰੱਖਣਾ ਸਿਖਾਇਆ ਹੈ, ਭਲਾ ਮੰਗਣਾ ਸਿਖਾਇਆ ਹੈ। ਗੁਰੂ ਸਾਹਿਬ ਨੇ ਸਾਨੂੰ ਜੋੜਨਾ ਸਿਖਾਇਆ ਹੈ, ਕੱਟਣਾ ਨਹੀਂ ਜੀ। ਜਿੱਦਾਂ ਦਾ ਮਾਹੌਲ ਬਣਿਆ ਪਿਆ, ਚਿੰਤਾ ਹਰੇਕ ਦੇ ਮਨ ਵਿੱਚ ਆ ਜਾਂਦੀ ਹੈ। ਇਹ ਸੱਚ ਹੈ ਸਾਧ ਸੰਗਤ ਜੀ, ਇਹ ਸੁਭਾਵਿਕ ਵੀ ਹੈ। ਇੱਦਾਂ ਦੇ ਮਾਹੌਲ ਵਿੱਚ ਫਿਕਰ ਹੋਣ ਲੱਗ ਜਾਂਦੀ ਹੈ, ਬੜੇ ਪੱਖ ਅੱਗੇ ਆ ਜਾਂਦੇ ਨੇ। ਕੋਈ ਕਿਸ ਪੱਖ ਤੇ ਚਿੰਤਾ ਕਰ ਰਿਹਾ, ਕੋਈ ਕਿਸ ਪੱਖ ਤੇ ਤੇ ਕੋਈ ਕਿਸ ਪੱਖ ਤੇ। ਸਭ ਚਿੰਤਾ ਦੇ ਵਿੱਚ ਨੇ ਕਿਤੇ ਨਾ ਕਿਤੇ। ਪਰ ਸੱਚਾਈ ਏ ਸਾਧ ਸੰਗਤ ਜੀ, ਸਾਹਿਬ ਕਹਿੰਦੇ ਨੇ ਕਿ ਜੇ ਚਿੰਤਾ ਕਰਨ ਦੇ ਨਾਲ ਕੁਝ ਦੂਰ ਹੁੰਦਾ ਹੈ ਤਾਂ ਕਰ ਚਿੰਤਾ, ਜੇ ਨਹੀਂ ਤਾਂ ਚਿੰਤਾ ਕਰਨੀ ਬੰਦ ਕਰ ਦੇ, ਚਿੰਤਨ ਕਰ। ਜੇ ਕੁਝ ਹੋਵੇਗਾ ਤਾਂ ਉਹ ਚਿੰਤਾ ਕਰਨ ਦੇ ਨਾਲ ਨਹੀਂ, ਬਲਕਿ ਚਿੰਤਨ ਕਰਨ ਦੇ ਨਾਲ ਹੋਏਗਾ, ਨਾਮ ਜਪਣ ਨਾਲ, ਬਾਣੀ ਪੜ੍ਹਨ ਨਾਲ ਹੋਏਗਾ। ਯਕੀਨ ਜਾਣਿਓ, ਕਈ ਵਾਰੀ ਕੰਮ ਛੋਟਾ ਹੁੰਦਾ ਹੈ ਪਰ ਉਹਦੇ ਰਿਊਮਰ ਬਹੁਤ ਵੱਡੇ ਫੈਲ ਜਾਂਦੇ ਨੇ। ਬੰਦਾ ਜਦੋਂ ਬਾਰ-ਬਾਰ ਕੋਈ ਚੀਜ਼ ਸੁਣਦਾ ਹੈ ਉਹਦੇ ਬਾਰੇ, ਤੇ ਉਹਦੇ ਹਿਰਦੇ ਦੇ ਵਿੱਚ ਫਿਰ ਉਹ ਘਰ ਕਰ ਜਾਂਦੀ ਹੈ। ਸੋ ਤੁਸੀਂ ਚੜ੍ਹਦੀ ਕਲਾ ਦੀ ਚੀਜ਼ ਜੇ ਸੁਣਦੇ ਰਹੋਗੇ, ਤੁਹਾਡਾ ਮਨ ਵੀ ਚੜ੍ਹਦੀ ਕਲਾ 'ਚ ਹੀ ਜਾਏਗਾ। ਜੇਕਰ ਤੁਸੀਂ ਸਾਰਾ ਦਿਨ ਹੀ ਆਪਣੇ ਆਪ ਨੂੰ ਡਰਾਵਣੀਆਂ, ਝੂਠੀਆਂ, ਫੇਕ ਖਬਰਾਂ ਦੇ ਵਿੱਚ ਲਾਈ ਰੱਖੋਗੇ ਤਾਂ ਤੁਹਾਡਾ ਮਨ ਵੀ ਢਹਿੰਦੀ ਕਲਾ ਦੇ ਵਿੱਚ ਹੋ ਜਾਏਗਾ। ਸੋ ਇਸ ਤਰ੍ਹਾਂ ਦੇ ਭਿਆਨਕ ਸਮੇਂ ਦੇ ਵਿੱਚ ਗੁਰੂ ਦੇ ਸਿੱਖ ਨੂੰ ਕੀ ਕਰਨਾ ਚਾਹੀਦਾ ਹੈ, ਇਹ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਗੁਰਬਾਣੀ ਸਾਨੂੰ ਕਿਵੇਂ ਇਹੋ ਜਿਹੇ ਮਾਹੌਲ ਤੋਂ ਬਚਾ ਸਕਦੀ ਹੈ, ਉਹ ਆਪਾਂ ਸੁਣਾਂਗੇ। ਸੋ ਸਾਰਿਆਂ ਤੋਂ ਪਹਿਲਾਂ, ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਹਿਊਮਨ ਜਿਹੜੇ ਫੈਕਟਰ ਦੀ ਗੱਲ ਕੀਤੀ ਹੈ, ਸੁਭਾਅ ਦੀ ਗੱਲ ਕੀਤੀ ਹੈ। ਸੋ ਜੇ ਚੜ੍ਹਦੀ ਕਲਾ ਦੀ ਗੱਲ ਸੁਣੋਗੇ, ਪਰਮਾਤਮਾ ਦਾ ਨਾਮ ਜਪੋਗੇ ਤਾਂ ਚੜ੍ਹਦੀ ਕਲਾ 'ਚ ਹੋ ਜਾਓਗੇ। ਜੇ ਢਹਿੰਦੀ ਕਲਾ ਦੀ ਗੱਲ ਬਾਰ-ਬਾਰ ਸੁਣੋਗੇ ਤਾਂ ਮਨ ਢਹਿ ਢੇਰੀ ਹੋਵੇਗਾ ਤੇ ਢਹਿੰਦੀ ਕਲਾ 'ਚ ਹੀ ਜਾਓਗੇ।
ਠੀਕ ਹੈ, ਸਾਨੂੰ ਨੌਲੇਜ ਲੈਣੀ ਚਾਹੀਦੀ ਹੈ, ਥੋੜ੍ਹਾ ਜਿਹਾ ਗਿਆਨ ਵੀ ਹੋਣਾ ਚਾਹੀਦਾ ਕਿ ਸਾਡੇ ਆਸੇ-ਪਾਸੇ ਕੀ ਹੋ ਰਿਹਾ, ਪਰ ਸਾਰਾ ਦਿਨ ਨਹੀਂ ਇੱਦਾਂ ਦੀਆਂ ਚੀਜ਼ਾਂ ਨੂੰ ਸੁਣਨਾ ਚਾਹੀਦਾ। ਵੈਸੇ ਵੀ ਸੰਗਤ ਜੀ, ਗੁਰਬਾਣੀ ਦੇ ਵਿੱਚ ਲਿਖਿਆ ਕਿ ਮਾਰੇ ਰਾਖੈ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਪ੍ਰਮਾਤਮਾ ਦੇ ਹੱਥ ਵਿੱਚ ਹੀ ਹੈ ਜੀ ਮਾਰਨਾ ਤੇ ਪਾਲਣਾ, ਇਹ ਬੰਦਿਆਂ ਦੇ ਹੱਥ ਵਿੱਚ, ਕਿਸੇ ਸਰਕਾਰਾਂ ਦੇ ਜਾਂ ਮੁਲਕਾਂ ਦੇ ਹੱਥ ਵਿੱਚ ਨਹੀਂ। ਸੋ ਜਿਹੜੀ ਚੀਜ਼ ਕਿਸੇ ਦੇ ਹੱਥ ਵਿੱਚ ਹੈ ਹੀ ਨਹੀਂ, ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਆ, ਤੇ ਫਿਰ ਇਹਨਾਂ ਦੀ ਫਿਕਰ ਕਰਨ ਦੀ ਬਜਾਏ ਕਿਉਂ ਨਾ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਪਰਵਰਦਿਗਾਰ ਦੇ ਅੱਗੇ ਹੱਥ ਜੋੜ ਕੇ ਬੇਨਤੀਆਂ ਕਰੀਏ ਕਿ ਹੇ ਸੱਚਿਆ ਪਾਤਸ਼ਾਹ, ਤੇਰੇ ਭੈ ਦੇ ਵਿੱਚ ਤਾਂ ਸਾਰਾ ਸੰਸਾਰ, ਸਾਰੀ ਕੁਦਰਤ, ਸਾਰੀ ਕਾਇਨਾਤ ਹੈ, ਤੇ ਤੂੰ ਹੀ ਕੁਝ ਕਰ, ਠੰਡ ਵਰਸਾ ਮੇਰੇ ਮਾਲਕਾ। ਸਾਨੂੰ ਬਿਲਕੁਲ ਵੀ ਡਰਨਾ ਨਹੀਂ ਚਾਹੀਦਾ, ਬਿਲਕੁਲ ਵੀ ਚਿੰਤਾ ਨਹੀਂ ਕਰਨੀ ਚਾਹੀਦੀ, ਚਿੰਤਨ ਕਰਨਾ ਚਾਹੀਦਾ। ਬਲਕਿ ਤੁਸੀਂ ਆਪਣੇ ਮਨ ਨੂੰ ਹੌਸਲਾ ਦੇ ਕੇ ਚੜ੍ਹਦੀ ਕਲਾ 'ਚ ਰੱਖੋ, ਆਪਣੇ ਜਿਹੜੇ ਵੀ ਕੰਮ ਕਰਨੇ ਨੇ ਉਹ ਕਰੋ, ਵਾਹਿਗੁਰੂ ਦੇ ਨਾਮ ਸਿਮਰਨ ਨਾਲ ਜੁੜੋ, ਵਕਤ ਦੇ ਹਿਸਾਬ ਨਾਲ ਜੋ ਜ਼ਰੂਰੀ ਇੰਤਜ਼ਾਮ ਹੈ ਉਹ ਜ਼ਰੂਰ ਕਰੋ, ਪਰ ਪੈਨਿਕ ਹੋ ਕੇ ਨਹੀਂ ਜੀ। ਮੇਰੀ ਬੇਨਤੀ ਹੈ ਸੰਗਤ ਜੀ, ਸਮਾਂ ਔਖਾ ਹੈ, ਪਰ ਜਦੋਂ ਚੰਗਾ ਸਮਾਂ ਨਹੀਂ ਰਿਹਾ ਤਾਂ ਮਾੜਾ ਅਤੇ ਔਖਾ ਸਮਾਂ ਵੀ ਕਿਹੜਾ ਸਦਾ ਲਈ ਰਹਿ ਜਾਣਾ, ਇਹ ਵੀ ਚਲਾ ਜਾਏਗਾ। ਸਮੇਂ ਸਾਰੇ ਹੀ ਲੰਘ ਜਾਂਦੇ ਨੇ ਜੀ, ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈ, ਸਾਨੂੰ ਤਾਂ ਆਸਰਾ ਹੀ ਬਹੁਤ ਵੱਡਾ ਹੈ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਜੀ ਦਾ। ਦੋਨਾਂ ਹੀ ਮੁਲਕਾਂ ਦੇ ਵਿੱਚ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਕਹਿ ਲਓ ਟਿਕਾਣਾ ਹੈ। ਪਾਕਿਸਤਾਨ ਦੇ ਵਿੱਚ ਵੀ ਗੁਰੂ ਪਾਤਸ਼ਾਹ ਜੀ ਦਾ ਕਹਿ ਲਓ ਕਿ ਜਨਮ ਸਥਾਨ ਹੈ, ਉਹ ਵੀ ਸਾਡੇ ਲਈ ਤਾਂ ਮਾੜਾ ਨਹੀਂ, ਆਪਣਾ ਹੀ ਹੈ। ਤੇ ਇੱਥੇ ਵੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਵੀ ਸਾਡੀ ਆਪਣੀ ਹੀ ਹੈ। ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਸਰਾ ਬਹੁਤ ਵੱਡਾ ਹੈ, ਬਾਣੀ ਦਾ ਆਸਰਾ ਬਹੁਤ ਵੱਡਾ ਹੈ। ਮਹਾਰਾਜ ਸਾਹਿਬ ਕਹਿੰਦੇ ਨੇ ਕਿ ਇਹ ਬਾਣੀ ਥੰਮੀ ਹੈ ਭਾਈ, ਥੰਮੀ, ਇਹ ਪਿੱਲਰ ਦਾ ਕੰਮ ਕਰਦੀ ਹੈ। ਜਿਹੜਾ ਸ਼ਬਦ ਹੈ, ਇਹਦੇ ਆਸਰੇ ਅਸੀਂ ਸਾਰੇ ਖੜ੍ਹੇ ਹਾਂ। ਇਹ ਨਾਮ, ਬਾਣੀ, ਇਹ ਸ਼ਬਦ ਡਿੱਗਦੇ ਡੋਲਦਿਆਂ ਦੇ ਮਨ ਨੂੰ ਵੀ ਥੰਮੀ ਦੀ ਤਰ੍ਹਾਂ ਸਹਾਰਾ ਦੇ ਕੇ ਖੜ੍ਹਾ ਕਰ ਦਿੰਦੀ ਹੈ। ਬਾਣੀ 'ਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਜਿਉ ਮੰਦਰ ਕੋ ਥਾਮੈ ਥਮਨ, ਤਿਉ ਗੁਰ ਕਾ ਸ਼ਬਦ ਮੰਨੈ ਅਸਥਮਨ। ਜਿਵੇਂ ਇੱਕ ਮੰਦਰ ਨੂੰ ਥੰਮਾਂ ਦੀ ਨਾਲ ਆਪਾਂ ਖੜ੍ਹਾ ਕਰ ਦਿੰਦੇ ਹਾਂ, ਉਵੇਂ ਜਿਹੜਾ ਇਹ ਮਨ ਹੈ, ਡਿੱਗਦਾ ਢਹਿੰਦਾ ਡੋਲਦਾ ਮਨ ਹੈ, ਇਹਨੂੰ ਵੀ ਗੁਰੂ ਦੇ ਸ਼ਬਦ ਦੀ ਥੰਮੀ ਲਾ ਕੇ ਖੜ੍ਹਾ ਕੀਤਾ ਜਾ ਸਕਦਾ ਹੈ। ਗੁਰੂ ਦਾ ਸ਼ਬਦ ਸਾਨੂੰ ਕਿਸੇ ਵੀ ਹਾਲਾਤ ਦੇ ਵਿੱਚ ਡਿੱਗਣ ਤੇ ਡੋਲਣ ਨਹੀਂ ਦੇਗਾ। ਤੇ ਹੁਣ ਜੇਕਰ ਤੁਸੀਂ ਇਹ ਕਹੋ ਕਿ ਕਿਤੇ ਆਹ ਨਾ ਹੋ ਜਾਏ, ਉਹ ਨਾ ਹੋ ਜਾਏ, ਕਿਤੇ ਕੋਈ ਕੁਦਰਤੀ ਆਫਤ ਨਾ ਆ ਜਾਏ, ਕਿਤੇ ਕੋਈ ਵਰਲਡ ਵਾਰ ਨਾ ਹੋ ਜਾਏ, ਤਾਂ ਮੈਂ ਤੁਹਾਨੂੰ ਕਹਿ ਦਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਤੇ ਗੁਰਬਾਣੀ ਦੇ ਅਨੁਸਾਰ ਵੀ ਕਿ ਇਹ ਜੋ ਪਰਮਾਤਮਾ ਹੈ, ਇਹ ਪੂਰੇ ਬ੍ਰਹਮੰਡ ਦੇ ਵਿੱਚ ਜ਼ਰਰੇ ਜ਼ਰਰੇ ਦੇ ਵਿੱਚ ਵਸਦਾ ਹੈ ਜੀ। ਪਰਮਾਤਮਾ ਦੀ ਹੋਂਦ ਕਿਸੇ ਇੱਕ ਜਗ੍ਹਾ ਤੇ ਨਹੀਂ ਰਹਿੰਦੀ, ਸਗੋਂ ਉਹ ਸਰਬ ਵਿਆਪਕ ਹੈ, ਹਰ ਥਾਂ, ਹਰ ਮੁਲਕ, ਹਰ ਜਗ੍ਹਾ ਤੇ ਵਸਦਾ ਹੈ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਕੁਦਰਤ ਨੂੰ ਵੀ ਪਰਮਾਤਮਾ ਦੇ ਭਾਣੇ ਦੇ ਵਿੱਚ ਹੀ ਰਹਿਣਾ ਪੈਂਦਾ ਹੈ। ਦੁਨੀਆ ਨੂੰ ਕੰਟਰੋਲ ਕਰਨ ਵਾਲਾ ਜੇ ਕੋਈ ਹੈ ਤਾਂ ਉਹ ਕੇਵਲ ਤੇ ਕੇਵਲ ਮੇਰਾ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਹੀ ਹੈ, ਅਕਾਲ ਪੁਰਖ ਵਾਹਿਗੁਰੂ ਹੀ ਹੈ। ਇਹ ਉਹਦਾ ਹੀ ਕਹਿ ਲਓ ਸਭ ਕੁਝ ਸਿਰਜਿਆ ਹੋਇਆ ਹੋ ਰਿਹਾ। ਚਿੰਤਾ ਤਾਂ ਕੋ ਕੀਜੈ ਜੇ ਅਨਹੋਣੀ ਹੋਏ। ਜੇ ਕਿਸੇ ਪ੍ਰਕਾਰ ਦੀ ਅਣਹੋਣੀ ਹੋ ਰਹੀ ਹੋਵੇ ਤਾਂ ਆਪਾਂ ਚਿੰਤਾ ਕਰੀਏ। ਜੇ ਸਾਰਾ ਕੁਝ ਹੋ ਹੀ ਗੁਰੂ ਦੇ ਭਾਣੇ ਵਿੱਚ ਰਿਹਾ, ਫਿਰ ਆਪਾਂ ਨੂੰ ਕਾਹਦੀ ਚਿੰਤਾ ਜੀ। ਇਸ ਸੰਬੰਧ ਦੇ ਵਿੱਚ ਸਪਸ਼ਟ ਕਰਦੇ ਹੋਏ ਗੁਰਬਾਣੀ ਦੇ ਵਿੱਚ ਤਾਂ ਬਹੁਤ ਹੀ ਸੋਹਣਾ ਗੁਰੂ ਪਾਤਸ਼ਾਹ ਜੀ ਨੇ ਦੱਸਣਾ ਕੀਤਾ ਹੈ ਕਿ ਇਹ ਜੋ ਕੁਦਰਤ ਵੀ ਬਣਾਈ ਹੈ ਨਾ ਜੀ, ਇਹ ਕੁਦਰਤ ਦਾ ਜੋ ਵਿਸ਼ਾਲ ਰੂਪ ਹੈ, ਇਹ ਵੀ ਪਰਮਾਤਮਾ ਦੇ ਭੈ ਦੇ ਵਿੱਚ ਹੀ ਰਹਿ ਕੇ ਚੱਲਦਾ ਹੈ। ਫਿਰ ਬੰਦੇ, ਮੁਲਕ, ਸਰਕਾਰਾਂ, ਸਰਹੱਦਾਂ ਦੀ ਕੀ ਹੈਸੀਅਤ ਕਿ ਉਹ ਮਾਨਵਤਾ ਦਾ ਖਾਤਮਾ ਕਰਦੇ, ਘਾਣ ਕਰਦੇ। ਉਹਦੀ ਬਜਾਏ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਇਹੋ ਜਿਹੀਆਂ ਗੱਲਾਂ, ਇਹੋ ਜਿਹੀਆਂ ਅਫਵਾਹਾਂ 'ਤੇ ਬਹੁਤਾ ਯਕੀਨ ਨਹੀਂ ਕਰਨਾ ਚਾਹੀਦਾ। ਤੇ ਜੇ ਜੰਗ ਲੱਗ ਵੀ ਗਈ ਤੇ ਜਾ ਕੋ ਰਾਖੇ ਸਾਈਆਂ ਮਾਰ ਸਕੈ ਨਾ ਕੋਈ, ਜਿਹਨੂੰ ਪਰਮਾਤਮਾ ਨੇ ਰੱਖਣਾ ਉਹਨੂੰ ਰੱਖ ਹੀ ਲੈਣਾ। ਗੁਰੂ ਨਾਨਕ ਪਾਤਸ਼ਾਹ ਜੀ ਆਸਾ ਦੀ ਵਾਰ 'ਚ ਸਾਨੂੰ ਬਹੁਤ ਸਪਸ਼ਟ ਤਰੀਕੇ ਨਾਲ ਦੱਸ ਰਹੇ ਨੇ ਕਿ ਸਭ ਕੁਝ, ਸਾਰਾ ਹੀ ਕੁਝ, ਇਹ ਕਾਇਨਾਤ, ਇਹ ਕੁਦਰਤ, ਇਹ ਹਾਲਾਤ ਸਭ ਪਰਮਾਤਮਾ ਦੇ ਭੈ ਦੇ ਵਿੱਚ ਹੋ ਕੇ ਚੱਲਦੇ ਨੇ। ਉਸ ਅਕਾਲ ਪੁਰਖ ਤੋਂ ਬਾਹਰ ਕੁਝ ਨਹੀਂ ਹੋ ਰਿਹਾ ਜੀ। ਸਤਿਗੁਰ ਸੱਚੇ ਪਾਤਸ਼ਾਹ ਜੀ ਆਸਾ ਦੀ ਵਾਰ ਸ਼ਲੋਕ ਮਹੱਲਾ ਪਹਿਲਾ ਦੇ ਵਿੱਚ ਕਹਿੰਦੇ ਨੇ ਕਿ ਭੈ ਵਿੱਚ ਪਵਨ ਵਹੈ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ, ਭੈ ਵਿੱਚ ਸਿੱਧ ਬੁੱਧ ਸੁਰ ਨਾਥ, ਭੈ ਵਿੱਚ ਅਡਾਣੇ ਆਕਾਸ਼, ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ ਪੂਰ, ਸਗਲਿਆ ਭਉ ਲਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਕੁਦਰਤ ਤੇ ਪਰਮਾਤਮਾ ਦਾ ਕੋਈ ਰੂਪ ਤਾਂ ਨਹੀਂ, ਇਹ ਕਿਸੇ ਇੱਕ ਜਗ੍ਹਾ ਤੇ ਇਸ ਕਰਕੇ ਰਹਿੰਦੇ ਵੀ ਨਹੀਂ, ਇਹ ਤਾਂ ਦੁਨੀਆ ਦੇ ਜ਼ਰਰੇ ਜ਼ਰਰੇ ਦੇ ਵਿੱਚ ਸਮਾਏ ਹੋਏ ਨੇ। ਭਾਵੇਂ ਇਹ ਨਾਮ, ਕੁਦਰਤ, ਰੱਬ ਇਹ ਆਦਮੀਆਂ ਦੇ ਦਿੱਤੇ ਹੋਏ ਨੇ, ਪਰੰਤੂ ਇਹ ਗੈਬੀ ਸ਼ਕਤੀ ਨੂੰ ਸਮਝਣ ਤੇ ਪਛਾਣਨ ਦੀ ਜ਼ਰੂਰਤ ਹੈ ਜੀ। ਇਸ ਲਈ ਅਸੀਂ ਕਹਿ ਰਹੇ ਹਾਂ ਕਿ ਜੋ ਕੁਝ ਹੋ ਰਿਹਾ ਉਹ ਸਭ ਕੁਝ ਉਸ ਦੇ ਭਾਣੇ, ਉਸ ਦੇ ਭੈ ਦੇ ਵਿੱਚ ਹੋ ਰਿਹਾ। ਚਿੰਤਾ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਾਂ ਸਰਬੱਤ ਦਾ ਭਲਾ ਮੰਗੀਏ, ਅਰਦਾਸ ਬੇਨਤੀ ਕਰੀਏ ਕਿ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਔਖੇ ਸਮੇਂ ਦੇ ਵਿੱਚੋਂ ਕੱਢਣਾ ਕਰੋ, ਜਗਤ ਜਲੰਦੇ ਨੂੰ ਰੱਖਣਾ ਕਰੋ ਮਹਾਰਾਜ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਸੁਣਨ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਥੋੜ੍ਹੀ ਜਿਹੀ ਤਾਂ ਚੜ੍ਹਦੀ ਕਲਾ ਜ਼ਰੂਰ ਆਈ ਹੋਏਗੀ ਤੇ ਜਦੋਂ ਤੁਸੀਂ ਗੁਰਬਾਣੀ ਦੇ, ਗੁਰੂ ਦੇ ਲੜ ਲੱਗੋਗੇ ਤਾਂ ਮਨ ਸਦਾ ਥਿਰ ਲਈ ਚੜ੍ਹਦੀ ਕਲਾ ਦੇ ਵਿੱਚ ਹੋ ਜਾਏਗਾ। ਸੋ ਇਹ ਅਣਜਾਣੇ ਡਰ ਦੇ ਵਿੱਚ ਜੋ ਲੋਕ ਰਹਿ ਰਹੇ ਨੇ, ਉਹਨਾਂ ਨੂੰ ਗੁਰਬਾਣੀ ਦੇ ਲੜ ਲੱਗਣ ਦੀ ਬਹੁਤ ਜ਼ਰੂਰਤ ਹੈ। ਜੇਕਰ ਇਹ ਵੀਡੀਓ ਚੰਗੀ ਲੱਗੀ, ਕਮੈਂਟ ਬਾਕਸ ਦੇ ਵਿੱਚ ਮੈਸੇਜ ਲਿਖ ਕੇ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਪਰਮਾਤਮਾ ਕਰੇ ਕਿ ਆਉਣ ਵਾਲੀ ਕੱਲ੍ਹ ਸੁੱਖਾਂ ਦੀ ਆਵੇ, ਸ਼ਾਂਤੀ ਦੀ ਆਵੇ ਤੇ ਪ੍ਰੇਮ ਦਾ ਸੁਨੇਹਾ ਲੈ ਕੇ ਆਵੇ। ਇਹਨਾਂ ਜੰਗਾਂ ਯੁੱਧਾਂ ਤੋਂ ਅਕਾਲ ਪੁਰਖ ਵਾਹਿਗੁਰੂ ਸਾਨੂੰ ਬਚਾ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।